ਵੇਖਾਂ ਕਿੱਡੀ ਛੇਤੀ ਮੋਟਰਸਾਈਕਲ ਤੇ ਬਹਿ ਕੇ ਤੇ ਗਾਂਹ ਗਈ ਆ। ਹੁਣ ਕਿਸੇ ਦਾ ਫਿਕਰ ਨਹੀਂ ਮਗਰ। ਆਂਦੀ ਸੀ ਮੈਂ ਕੰਮ ਕਰਨੀ, ਮੈਂ ਵੇਖਾਂਗੇ ਹੁਣ ਭਲਾ ਅਸੀਂ ਰੋਟੀਆਂ ਨਹੀਂ ਖਾਂਦੇ ਇਹਦੇ ਮਗਰੋਂ ਕਿ ਆਟਾ ਹੀ ਫੱਕਣਾ ਅਸੀਂ। ਜਿਹੜਾ ਕਹਿੰਦਾ ਆਂਦਾ ਮੈਂ ਹੀ ਭਾਰ ਚੁੱਕਿਆ ਵਾ।
ਕੀ ਆ, ਕੱਲੇ ਬੋਲੀ ਜਾਣ ਡੇ?
ਆਹ ਹੋਰ ਕੀ ਹੋਣਾ ਸੀ, ਇਕੱਲੀ ਨੇ ਬੋਲਣਾ ਸੀ।
ਹੂੰ, ਸੁਮਨ ਕਿੱਥੇ ਆ?
ਸੁਮਨ ਅੰਦਰ ਗਈ ਆ ਸੁੱਭ ਦੇ ਕੱਪੜੇ ਬਦਲਣ।
ਅੱਛਾ, ਆ ਭਾਬੀ ਕਿੱਥੇ ਚਲ ਗਈ ਆ?
ਤੈਨੂੰ ਪਤਾ ਹੋਣਾ ਯਾਰ, ਭਾਬੀ ਦੀ ਸਾਈਡ ਲੈਂਦਾ, ਤੂੰ ਵੀ ਚੱਲ ਜਾਣਾ ਸੀ ਨਾਲ ਹੀ ਭਾਬੀ ਦੇ।
ਮੈਨੂੰ ਕਾਹਦਾ ਪਤਾ ਵਾ?
ਹਾਂ, ਤੈਨੂੰ ਕੋਈ ਪਤਾ ਨਹੀਂ ਹੈ।
ਪਿਆਰ ਤੇ ਤੁਹਾਡਾ ਜ਼ਿਆਦਾ ਹੈ।
ਨਹੀਂ, ਤੇਰਾ ਹੀ ਜ਼ਿਆਦਾ ਸੀ, ਮੇਰਾ ਤਾਂ ਘੱਟ ਹੀ।
ਹੂੰ, ਕਦੋਂ ਆਇਆ ਸੀ ਰਣਵੀਰ?
ਆਇਆ ਸੀ ਤੇ 10 ਮਿੰਟ ਬੈਠਾ, ਚਾਹ ਵੀ ਨਹੀਂ ਪੀਤੀ।
ਹੂੰ।
ਪਾਣੀ ਪੀਤਾ ਤੇ ਚੱਲ ਉਹ ਮੈਡਮ ਤਿਆਰ ਹੋਈ ਸੀ ਆਉਂਦਿਆਂ ਨੂੰ। ਮੁੜ ਕੇ ਚਲ ਗਏ ਲੈ ਕੇ।
ਪਾਣੀ ਪੀ ਲਿਆ?
ਤੇ ਪਾਣੀ ਪੀਣਾ ਸੀ, ਪਾਣੀ ਨੂੰ ਕੀ ਉਹਨੂੰ, ਉਹਦੇ ਨਾਲ ਕਿਹੜੀ ਕੋਈ ਗੱਲ ਹੋਈ।
ਕਹਾਵਤ ਤੇ ਇਹ ਬਣੀ ਆ ਵੀ ਲੋਕੀ ਧੀਆਂ ਦੇ ਘਰ ਦਾ ਪਾਣੀ ਨਹੀਂ ਪੀਂਦੇ, ਉਹਨੇ ਚਾਹ ਨਹੀਂ ਪੀਤੀ, ਪਾਣੀ ਪੀ ਲਿਆ।
ਅੱਛਾ। ਪਿਓ ਨੀ ਪੀਂਦਾ ਪਾਣੀ, ਭਰਾ ਪੀ ਲੈਂਦੇ ਆ।
ਹੂੰ। ਹਾਂ, ਭਰਾਵਾਂ ਦਾ ਗਲਾ ਜ਼ਿਆਦਾ ਸੁੱਕਾ ਹੁੰਦਾ।
ਹੂੰ। ਆਹ ਏਦਾਂ ਹੀ ਆ, ਕਿਸੇ ਤਰ੍ਹਾਂ ਸਮਝ ਲਾ।
ਉਹ ਨਾਲੇ ਇਹ ਪਹਿਲੀਆਂ ਗੱਲਾਂ, ਹੁਣ ਕੌਣ ਜਾਣਦਾ।
ਹੁਣ ਵਾਲੇ ਨੀ ਕੋਈ ਵੀ ਕਰਦਾ ਇਹੋ ਜਿਹੇ ਵਿਚਾਰ। ਲੋਕੀ ਤੇ ਹੁਣ ਇੱਥੇ ਮੀਟ ਮੁਰਗੇ ਸਭ ਬਣਾਉਂਦੇ, ਸਭ ਰਗੜ ਜਾਂਦੇ ਆ।
ਹੂੰ।
ਕੋਈ ਪਤਾ ਨਹੀਂ ਇਹ ਪੇਕੇ ਆ ਕੌਣ ਆ, ਸਭ ਰਗੜ ਕੇ ਖਾ ਖੂ ਕੇ ਗਾਂਹ ਜਾਂਦੇ ਆ।
ਨਹੀਂ, ਪਰ ਗੱਲ ਕੀ ਹੋਈ ਹੈ, ਗਈ ਕਿਉਂ ਆ? ਕੋਈ ਕੰਮ ਹੀਗਾ?
ਕੀ ਪਤਾ, ਮੈਨੂੰ ਕਿਹੜਾ ਦੱਸਿਆ ਨਾ, ਮੈਨੂੰ ਸਾਨੂੰ ਨਾ ਦੱਸਿਆ ਤੇ ਨਾ ਸਾਨੂੰ ਪੁੱਛਿਆ।
ਹੂੰ। ਦੱਸਿਆ ਹੀ ਨਹੀਂ? ਹੂੰ।
ਆਂਦੀ ਸੀ ਸਰਦਾਰ ਜੀ ਨੂੰ ਪੁੱਛ ਲਿਆ ਵਾ। ਹੁਣ ਸਾਨੂੰ ਨੀ ਪਤਾ ਉੱਥੇ ਕੋਈ ਕੰਮ ਹੀ ਕਿ ਜਾਂ ਮੈਨੂੰ ਕਿੰਨਾ ਚਿਰ ਹੋਇਆ, ਮੈਨੂੰ ਕਿੰਨਾ ਚਿਰ ਹੋਇਆ।
ਕਿੰਨਾ ਚਿਰ ਤੇ ਕਾਹਦਾ ਹੋਇਆ ਵਾ? ਆਂਦੀ ਹੋਣੀ ਚੱਲ ਚੱਲ ਜੰਨੀ 4 ਦਿਨ, ਜਿਹੜਾ ਖੂਨ ਘਟਿਆ ਵਾਜੂਗਾ।
ਆਹ ਖੂਨ ਉਹਦਾ ਮੈਂ ਪੀਤਾ ਸੀ ਨਾ।
ਨਹੀਂ, ਦੋ ਜੋਕਾਂ ਚੰਬੜੀਆਂ ਤੇ ਹੈਗੀਆਂ ਇੱਥੇ ਉਹਨੂੰ।
ਆਹੋ, ਤਾਂ ਵੀ ਏਡੀ ਚੌੜੀ ਉਹ।
ਹੂੰ, ਐਡੀ ਚੌੜੀ ਫੁੱਲੀ ਆ ਵਿਚਾਰੀ ਕਿ ਟੈਨਸ਼ਨਾਂ ਨਾਲ।
ਬਹੁਤ ਟੈਨਸ਼ਨ, ਤੈਨੂੰ ਵੀ ਬੜੀ ਟੈਨਸ਼ਨ ਆ ਤੇ ਉਹਨੂੰ ਵੀ ਬੜੀ ਟੈਨਸ਼ਨ ਆ।
ਹੂੰ।
ਦੋਵਾਂ ਨੂੰ, ਦੇਰ ਭਾਬੀ ਨੂੰ ਜਿਹੜਾ ਜ਼ਿਆਦਾ ਹੀ ਟੈਨਸ਼ਨਾਂ ਰਹਿੰਦੀਆਂ।
ਹੂੰ।
ਹੂੰ।
ਤੁਹਾਨੂੰ ਕਿੰਨੀ ਵਾਰੀ ਮੈਂ ਕਿਹਾ ਸੀ ਵੀ ਨਾ ਉਹਨੂੰ ਕੁਛ ਕਿਹਾ ਕਰੋ, ਨਾ ਕੁਛ ਕਿਹਾ ਕਰੋ।
ਤੇ ਕੀ ਕਿਹਾ ਸੀ ਅਸੀਂ ਉਹਨੂੰ?
ਹੂੰ। ਤੇ ਹੁਣ ਜੇ ਅਗਲੀ ਨਾ ਆਈ ਫੇਰ?
ਤੇ ਫਿਰ ਨਾ ਉਹ ਤੇ ਨਾ ਆਏ, ਤੁਹਾਨੂੰ ਰੋਟੀ ਨੀ ਜੁੜੀ?
ਹੂੰ, ਵੇਖ ਲੈਨੇ ਹੁਣ ਕਿੰਨੀ ਕੁ ਜੁੜਦੀ ਹੈ।
ਨਹੀਂ, ਅੱਗੇ ਤੇ ਤੁਸੀਂ ਆਟਾ ਖਾ ਕੇ ਵੱਡੇ ਹੋਏ ਸੀ, ਰੋਟੀਆਂ ਹੀ ਖਾ ਖਾ ਕੇ ਵੱਡੇ ਕੀਤੇ ਸੀ, ਖਵਾਲ ਖਵਾਲ ਕੇ।
ਹੂੰ। ਚੱਲ ਜੇ ਉਹ ਮੁੰਡਾ ਆਇਆ ਸੀ ਤੇ ਉਹਨੂੰ ਰੋਟੀ ਪਾਣੀ ਤੇ ਖਵਾ ਕੇ ਘੱਲ ਦੇ।
ਲਾਇਆ ਹੀ ਜ਼ੋਰ ਬੜਾ, ਕਹਿੰਦੇ ਨਹੀਂ ਮੈਂ ਨਹੀਂ, ਚਾਹ ਵੱਲੋਂ ਨਹੀਂ ਮੰਨਦਾ, ਤਾਂ ਮੈਂ ਚਾਹ ਵੀ ਨਹੀਂ ਪੀਣੀ।
ਹੂੰ।
ਹੂੰ।
ਦੱਸ।
ਸਬਜ਼ੀਆਂ ਬੜੀਆਂ ਸੀ, ਆਟਾ ਗੁੱਝਾ ਸੀ, ਬਹਿੰਦਾ ਤੇ ਫਿਰ ਫੁਲਕੇ ਲਾ ਦਿੰਦੇ। ਉਹਨੇ ਤਾਂ ਉਸੇ ਵੇਲੇ ਬੈਗ ਫੜਿਆ, ਚੱਲ ਵੀਰ ਚੱਲ ਵੀਰ।
ਨਹੀਂ, ਦੱਸਿਆ ਦੁੱਸਿਆ ਕਿਸੇ ਨੂੰ ਨਹੀਂ ਵੀ ਮੈਂ ਜਾਣਾ ਵਾ ਜਾਂ ਕਿੱਦਾਂ ਵਾ।
ਵੇਖ ਲੈ ਨਾ ਤੂੰ ਆਨਾ ਭਾਬੀ ਨੂੰ ਤੁਸੀਂ ਤੰਗ ਕਰਦੀਆਂ ਹੀ ਉਹ ਕਰਦੀਆਂ। ਹੁਣ ਭਾਬੀ ਕਿੱਡੀ ਕੁ ਚੰਗੀ ਆ ਜਿਹੜੀ ਸਾਨੂੰ ਪੁੱਛ ਕੇ ਵੀ ਨਹੀਂ ਗਈ ਵੀ ਮੈਂ ਪੇਕੇ ਜਾਣਾ ਵਾ।
ਆਹ ਨਹੀਂ, ਗੱਲ ਤੇ ਮਾੜੀ ਆ।
ਤੇ ਫੇਰ ਅੱਜ ਤੇ ਚੁੱਪ ਕਰਕੇ ਪੇਕੇ ਚਲ ਗਈ ਆ ਨਾ, ਕੱਲ ਨੂੰ ਹੋਰ ਵੀ ਕਿਤੇ ਤੁਰ ਪੈਗੀ ਤੇ ਫੇਰ ਕੀ ਜਵਾਬ ਦੇਣਾ ਸੀ?
ਹੂੰ। ਨਹੀਂ, ਤੁਸੀਂ ਕਾਨੂੰਨ ਬਣਾਓ ਇੱਥੇ।
ਪਹਿਲਾਂ ਤਾਂ ਕਾਨੂੰਨ ਬਣਿਆ ਸੀ, ਹੁਣ ਪਤਾ ਨੀ ਕੀ ਹੋ ਗਿਆ ਉਹਨੂੰ, ਹੁਣ ਤਾਂ ਕਿਸੇ ਦੀ ਸੁਣਦੀ ਨੀ ਉਹ।
ਸਟਾਮ ਤੇ ਸਾਈਨ ਕਰਾਇਆ ਕਰੋ ਨਾ।
ਆਹੋ, ਸਿਆਣ ਤੂੰ ਵੀ ਬੜੇ ਕਰਕੇ ਦੇਣਾ ਤੇ ਉਹਨੇ ਵੀ ਮੈਨੂੰ ਕਰਕੇ ਦੇਣੇ ਆ।
ਹੂੰ। ਰੌਲਾ ਪਾਈ ਜਾਂਦੇ। ਜਦੋਂ ਅਗਲੀ ਨੂੰ ਇੰਨਾ ਸਤਾਉਣਾ, ਉਹਨੇ ਜਾਣਾ ਹੀ ਸੀ। ਉਹਨੇ ਨਾਲੇ ਜਾਣਾ ਨਹੀਂ ਆਪਣੇ ਪੇਕਿਆਂ ਨੂੰ ਮਿਲਣ।
ਤੇ ਚੱਲ ਜਾਣਾ ਸੀ ਤੂੰ ਵੀ ਨਾਲ ਹੀ, ਅਸੀਂ ਸਤਾਉਂਦੇ ਆ, ਜਿੱਦਣ ਅਸੀਂ ਨਾ ਸਤਾਉਂਦੇ ਉਦੋਂ ਤੂੰ ਲੈ ਕੇ ਆ ਜਾਂਦਾ ਉਹਨੂੰ।
ਹੂੰ। ਚੱਲ ਜਾਣਾ ਸੀ। ਮੈਂ ਕਿੱਦਾਂ ਚੱਲ ਜਾਣਾ ਸੀ?
ਨਹੀਂ, ਭਾਬੀ ਦਾ ਹੇਜਲਾ ਜੀ ਬੜਾ ਤੂੰ।
ਭਾਬੀ ਨਾਲ ਭਾਬੀ ਦੇ ਭਰਾ ਆਉਂਦੇ ਹੁੰਦੇ ਆ, ਦਿਓਰ ਜਾਂਦੇ ਥੋੜੀ ਹੁੰਦੇ ਆ। ਜੇ ਰਿਵਾਜ ਹੁੰਦਾ ਤੇ ਮੈਂ ਚੱਲ ਵੀ ਜਾਣਾ ਸੀ।
ਆਹੋ, ਨਹੀਂ ਤਾਂ ਘੱਟ ਤਾਂ ਨਾ ਕਰਦਾ ਓਦਾਂ।
ਆਹੋ।
ਹਾਂ।
ਤੇ ਹੁਣ ਵੀ ਚੱਲ ਜੂ, ਮੈਨੂੰ ਕੀ ਆ ਉੱਥੇ, ਮੈਨੂੰ ਕਿਹੜਾ ਕੱਢਦੇ ਘਰੋਂ।
ਚੱਲ ਜੀ ਲੈ ਆਵੀਂ ਜਾ ਕੇ ਤੂੰ ਭਾਬੀ ਨੂੰ, ਉਧਰ ਦਾ ਨਾ ਜਾਈਂ ਭਾਬੀ ਬਗੈਰ ਤੂੰ।
ਹੂੰ।
ਹੂੰ।
ਤੁਹਾਡਾ ਔਖਾ ਹੋ ਜਾਣਾ ਵਾ, ਮੇਰੀ ਤੇ ਕੋਈ ਗੱਲ ਨਹੀਂ।
ਨਹੀਂ, ਸਾਡਾ ਨੀ ਔਖਾ ਹੁੰਦਾ।
ਹੋ ਹੀ ਜਾਣਾ ਵਾ, ਲੜਨਾ ਕਿਹਦੇ ਨਾਲ ਵਾ?
ਤੇਰੇ ਨਾਲ।
ਹੂੰ। ਮੈਂ ਤੇ ਉਦਾਂ ਨੀ ਤੁਹਾਡੇ ਲਾਗੇ ਲੱਗਦਾ ਕਦੇ ਵੀ।
ਤੂੰ ਕਾਹਨੂੰ ਲੱਗਣਾ ਸਾਡੇ ਲਾਗੇ।
ਆਹੋ। ਬੈਠੇ ਰਹੋ ਹੁਣ ਮਸਤ ਹੋ ਕੇ।
ਕੋਈ ਨੀ, ਬੈਠੇ ਰਵਾਂਗੇ, ਕਿੰਨੇ ਕੁ ਦਿਨ ਰਹਿਣਾ ਵਾ। ਉੱਥੇ ਵੀ ਨੀ ਜੀ ਲੱਗਣਾ ਉਹਦਾ, ਇੱਥੇ ਵਾਲੀਆਂ ਮੌਜਾਂ ਨੀ ਲੱਭਣੀਆਂ ਉੱਥੇ ਉਹਨੂੰ, ਜਿਹੜੀਆਂ ਇੱਥੇ ਲੱਭਦੀਆਂ ਵਾ।
ਰਹਿਣ ਦੇ। ਜੇ ਹੁਣੇ ਤੈਨੂੰ ਕੱਪੜੇ ਪਾਏ, ਹੁਣ ਫੇਰ ਨਾ ਗੰਦੇ ਕਰਦੀ। ਆਹ ਤੇ ਖੜਾ ਕੀ ਬੜਾ ਕਰਨ ਡਿਆ, ਇੱਥੇ ਬਹਿ, ਤੈਨੂੰ ਬਿਠਾਵਾਂ। ਆ ਦਵਾ, ਰੁਕ ਜਾ। ਆ ਲੈ ਲੋ, ਆ ਲੋ, ਆ ਲੋ, ਆ ਵੇ ਕੀ ਇਹ ਨਾ ਖੇਡ, ਉਹ ਤੇ ਢੋਣਾ ਫੇਰ ਕਿਤੇ ਲੀੜੇ ਖਰਾਬ ਕਰੇਗਾ। ਘਟਾ ਤੇ ਨਹੀਂ ਏਦਾਂ ਫੇਰ ਵੀ।
ਸੋਹਣਾ ਬਣ ਗਿਆ, ਕੱਪੜੇ ਪਾ ਲਏ।
ਆ।
ਮੁਬਾਰਕਾਂ ਸੁਮਨ।
ਕਾਦੀਆਂ?
ਕਹਿੰਦੇ ਜਠਾਣੀ ਤੇਰੀ ਚਲ ਗਈ।
ਤੇ ਤੁਹਾਨੂੰ ਹੁਣ ਮੈਨੂੰ ਕਾਦੀਆਂ?
ਨਹੀਂ, ਤੈਨੂੰ ਆ ਗਏ।
ਮੈਨੂੰ ਕਾਦੀਆਂ? ਸਾਈਡ ਤੇ ਤੁਸੀਂ ਲੈਂਦੇ, ਹਾਏ ਭਾਬੀ ਕੰਮ ਕਰਦੀ, ਹਾਏ ਤੁਸੀਂ ਕਰਦੀਆਂ ਨਹੀਂ ਕੁੱਖ।
ਤੇ ਮੈਂ ਤੇ ਚੱਲ ਸਾਈਡ ਲਈ ਨਾ, ਮੈਂ ਕਿਹੜਾ ਮੁੱਕਰਦਾ ਵਾਂ।
ਆ ਤੇ ਕੁਛ ਤੇ ਤੁਹਾਨੂੰ ਹੋਣਾ ਚਾਹੀਦਾ ਸਗੋਂ, ਭਾਬੀ 4 ਦਿਨ ਗਈ ਹੈ ਤੇ ਚੱਲ ਸੁੱਖ ਦਾ ਸਾਹ ਤੇ ਲਊਗੀ ਨਾ।
ਮੈਂ ਤੇ ਖੁਸ਼ ਹੀ ਆ, ਮੁਬਾਰਕਾਂ ਤੈਨੂੰ ਮੈਂ ਇਸ ਗੱਲ ਦੀਆਂ ਦਿੱਤੀਆਂ ਕਿ ਤੂੰ ਰਿੱਝਦੀ ਸੀ ਨਾ, ਤੇਰਾ ਖੂਨ ਜਿਹੜਾ ਸੜਦਾ ਸੀ ਉਹਦੇ ਵੱਲ ਵੇਖ ਵੇਖ ਕੇ।
ਮੈਨੂੰ ਕੀ ਲੋੜ ਹੈ? ਮੇਰੇ ਕਿਹੜੇ ਗੱਲੋਂ ਖੂਨ ਸੜਦਾ?
ਤੁਸੀਂ ਤਾਂ ਐਵੇਂ ਬਸ ਮੈਨੂੰ ਹੀ ਪ੍ਰਧਾਨ ਕੀਤਾ ਗਾੜੀ ਉਹਦੇ ਕਰਦੀ। ਮੈਂ ਤਾਂ ਕਦੀ ਨਾ ਉਹਨੂੰ ਚੰਗੀ ਨਾ ਮਾੜੀ, ਮੈਂ ਤਾਂ ਕਦੀ ਕਦੀ ਕਵਾਇਆ ਵੀ ਨਹੀਂ ਥੋੜੀ ਕੀਤਾ।
ਨਹੀਂ, ਤੈਨੂੰ ਕੀ ਲੋੜ ਕਹਿਣ ਦੀ, ਘੁਆ ਤੇ ਦਿੰਦੀ ਨਾ ਤੂੰ।
ਮੈਂ ਨਹੀਂ ਕਿਸੇ ਨੂੰ ਘੁਆਉਂਦੀ, ਉਹ ਆਪਣੀਆਂ ਗਲਤੀਆਂ ਤੋਂ ਘੁਆਉਂਦੀ।
ਆਹ, ਆਪਣੀ ਉਹਦੀ ਕਾਹਦੀ ਗਲਤੀ? ਕੰਮ ਕਰਦੀ ਸੀ ਤੇ ਇਹ ਗਲਤੀ ਸੀ ਉਹਦੀ?
ਕੰਮ ਕਰਦੀ ਇਹ ਗਲਤੀ ਨਹੀਂ, ਕੰਮ ਢਿੱਲਾ ਕਰਦੀ, ਹੌਲੀ ਹੌਲੀ ਜਿੱਲੀ ਜਿਹੀ ਲੱਗੀ ਰਹਿੰਦੀ ਉੱਤੋਂ ਕਹਿੰਦੀ।
ਚੱਲ ਤੂੰ ਤੂੰ ਮਸ਼ੀਨ ਵਾਂਗੂ ਕਰ ਲਾ ਹੁਣ।
ਮੈਂ ਤਾਂ ਨਹੀਂ ਕਰਦੀ ਕਦੀ ਵੀ।
ਆਹੋ, ਹੁਣ ਵੇਖ ਲੈਨੇ ਆ ਨਾ ਕਿੰਨੀ ਕੁ ਤੇਜ਼ ਹੁੰਦਾ।
ਮੈਂ ਤਾਂ ਪਹਿਲਾਂ ਵੀ ਨਹੀਂ ਕੀਤਾ, ਮੈਂ ਤਾਂ ਹੁਣ ਵੀ ਨਹੀਂ ਕਰਨਾ।
ਤੇ ਫਿਰ ਦੂਜਿਆਂ ਨੂੰ ਕਹਿਣਾ ਸੌਖਾ ਨਾ।
ਮੈਂ ਨਹੀਂ ਕਦੀ ਕਿਹਾ, ਉਹ ਮੰਮੀ ਕਹਿੰਦੀ ਹੁੰਦੀ।
ਹੋਰ ਤੇ ਹੁਣ ਤੂੰ ਅਜੇ ਹੁਣ ਕਹਿਣ ਡਈ ਵੀ ਢਿੱਲਾ ਜਿਹਾ ਕੰਮ ਕਰਦੀ, ਜਿੱਲੀ ਜੀ ਕੰਮ ਕਰਦੀ।
ਉਹ ਤਾਂ ਮੈਂ ਉਦਾਂ ਹੀ ਕਹਿਤਾ।
ਅਜੇ ਤਾਂ ਸ਼ੁਕਰ ਕਰ ਵੀ ਉਹ ਉਦਾਂ ਗਈ ਆ। ਜੇ ਕਿਤੇ ਤੁਹਾਡੀਆਂ ਕਰਤੂਤਾਂ ਤਾਂ ਪੱਕੀ ਚੱਲ ਗਈ ਨਾ, ਤਾਂ ਤੁਹਾਡੇ ਨੂੰਹ ਸੱਸ ਦੇ ਨੱਕ 'ਚ ਦਮ ਆ ਜਾਣਾ, ਇਹਨਾਂ ਮੈਨੂੰ ਪਤਾ ਵਾ।
ਪੱਕੀ ਉਹਨੇ ਕਿੱਥੇ ਚੱਲ ਜਾਣਾ, ਇੱਥੇ ਹੀ ਆਉਣਾ ਵਾ।
ਇੱਥੇ ਆਉਣਾ ਤਾਂ ਚੱਲ ਹੈਗਾ ਹੀ ਆ ਹੁਣ ਨੇ, ਪਰ ਆ ਹੁਣ ਵੇਖਦੇ ਆ ਨਾ ਕਿੰਨੀਆਂ ਕੁ ਸੌਖੀਆਂ ਰਹਿੰਦੀਆਂ ਤੁਸੀਂ।
ਤੇ ਵੇਖ ਲਿਓ, ਅਸੀਂ ਭੁੱਖੇ ਮਰ ਚੱਲੇ ਆ।
ਇਧਰੋਂ ਵਿਚਾਰੀ ਆਈ ਉਹਨੂੰ ਗੱਲਾਂ, ਇਧਰੋਂ ਆਈ ਉਹਨੂੰ ਗੱਲਾਂ।
ਉਹ ਆਪਣੀ ਕਰਤੱਬੀ ਗੱਲਾਂ ਕਰਵਾਉਂਦੀ, ਜੋ ਚੰਗੀ ਹੋਏ ਤੇ ਫਿਰ ਗੱਲਾਂ ਕਾਹਤੋਂ ਕਰਵਾਵੇ?
ਤੇਰੇ ਕਰਤੱਬ ਤੇ ਬਹੁਤ ਸੋਹਣੇ ਆ ਵੀ ਉਹ ਆਪਣੀ ਕਰਤੱਬੀ ਕਰਾਉਂਦੀ।
ਤੇ ਹੋਰ ਸੋਹਣੇ ਹੀ ਆ।
ਹੂੰ।
ਤੁਸੀਂ ਤਾਂ ਐਵੇਂ ਹੀ ਬਸ ਹਰ ਵੇਲੇ ਕਰਦੇ ਰਹਿੰਦੇ, ਮੇਰੇ ਦੁਆਲੇ ਹੋਏ ਰਹਿੰਦੇ।
ਪਰ ਗਈ ਕਿਉਂ ਉਹ? ਕੋਈ ਕੰਮ ਹੀ, ਕੋਈ ਉੱਥੇ ਕੰਮ ਪੈ ਗਿਆ ਜਾਂ ਕਿੱਦਾਂ?
ਲੈ। ਤੇ ਮੈਨੂੰ ਦੱਸ ਕੇ ਜਾਣਾ ਸੀ, ਦੱਸ ਮੰਮੀ ਨੂੰ ਦੱਸ ਕੇ ਜਾਣਾ, ਚਾਹੇ ਆਪਣੇ ਘਰ ਵਾਲੇ ਨੂੰ ਦੱਸ ਕੇ ਜਾਣਾ ਸੀਗਾ।
ਤੇ ਮੰਮੀ ਨੇ ਆਂਦੀ ਮੈਨੂੰ ਵੀ ਨਹੀਂ ਦੱਸ ਕੇ ਗਈ, ਮੈਨੂੰ ਪਤਾ ਹੀ ਨਹੀਂ। ਇਹ ਉਦਾਂ ਹੀ ਡਈ ਹੈ।
ਕੀ ਪਤਾ ਹੁਣ ਇਹ ਮੰਮੀ ਨੂੰ ਪਤਾ ਹੋਊ, ਮੈਂ ਵੀ ਪੁੱਛਿਆ, ਉਹ ਕਹਿੰਦੀ ਮੈਨੂੰ ਪਤਾ ਹੀ ਨਹੀਂ।
ਉਹਨੂੰ ਪਤਾ ਵੀ ਆਇਆ, ਉਹਨੇ ਤਾਂ ਉਦਾਂ ਹੀ ਉਹਦੇ ਸਿਰ ਭਾਂਡਾ ਭੰਨਣਾ ਵਾ ਕਿਸੇ ਨਾ ਕਿਸੇ ਬਹਾਨੇ। ਉਹਨੂੰ ਪੁੱਛਿਆ ਵੀ ਆਇਆ ਨਾ, ਉਹ ਤਾਂ ਵੀ ਕਹਿ ਦੇਣਾ ਮੈਨੂੰ ਕਿਹੜਾ ਪੁੱਛ ਕੇ ਗਈ ਹੈ।
ਇਹ ਹੁਣ ਚਾਹੇ ਉਹ ਜਾਣਦੇ ਜੇ ਰੱਬ ਜਾਣਦਾ, ਮੈਨੂੰ ਇਹ ਗੱਲ ਦਾ ਕੀ ਪਤਾ।
ਸੱਚੀ ਤੈਨੂੰ ਕੁਛ ਨਹੀਂ ਪਤਾ?
ਨਹੀਂ।
ਹੂੰ, ਇਹ ਤਾਂ ਕਮਾਲ ਹੀ ਹੋ ਗਈ ਹੈ।
ਜਾਓ ਨਾ, ਜਾ ਕੇ ਕੰਮ ਕੁਮ ਕਰ ਲਓ, ਐਵੇਂ ਸਿਰ ਖਪਾਉਂਦੇ ਰਹਿੰਦੇ ਮੇਰੇ ਨਾਲ ਆਣ ਕੇ। ਇੱਕ ਆਹ ਟਿੰਡਾ ਜਿਹਾ ਨਹੀਂ ਪੈਂਦਾ।
ਉਹ ਕੀ ਆਂਦਾ ਤੈਨੂੰ ਹੁਣ? ਹੁਣ ਉਹਦੇ ਨਾਲ ਲੜ ਲਾ ਕੇ।
ਮੈਂ ਤਾਂ ਨਹੀਂ ਲੜਨ ਦੀ, ਮੈਂ ਸੱਟ ਸੁੱਟ ਨਾ ਲਵਾ ਲਿਆ ਕਿਤੇ।
ਹੂੰ।
ਲੈ ਇੱਧਰ ਹੋ ਜਾ ਆਈ।
ਤੇਰੇ ਲਾਗੇ ਨਾ ਬਹਿਣਾ ਨਹੀਂ ਚਾਹੀਦਾ ਤਾਂ। ਮੈਂ ਤਾਂ ਤੈਨੂੰ ਸਗੋਂ ਵਧਾਈ ਦੇਣ ਆਇਆ ਸੀ ਕਿ ਚੱਲ ਤੇਰੀ ਜਾਨ ਸੌਖੀ ਹੋਈ।
ਨਹੀਂ ਤੇ ਮੈਂ ਸੱਦਾ ਕਰ ਲਿਆ ਵੀ ਤੁਸੀਂ ਮੇਰੇ ਲਾਗੇ ਆ ਕੇ ਬਹੋ। ਜਾਓ ਆਪਣਾ ਕੰਮ ਕਰੋ, ਬਿੰਦੇ ਮੇਰੇ ਵੱਲ।
ਸੜੀ ਪੈਂਦੀ, ਸੜੀ ਪੈਂਦੀ ਏ।
ਬੱਚਾ ਨਾ ਸੋਹਣੇ ਇੱਧਰ ਜੀ। ਉਹ ਪਾਪਾ ਚਲ ਗਈ। ਜਾ ਪਾਪਾ ਨਾਲ ਚੱਲ ਜਾ ਘੜੀ, ਮੈਂ ਵੀ ਸੋਣਾ। ਜਾਣਾ? ਉਦੋਂ ਰੋਂਦਾ ਹਾਂ ਤੇ ਪਾਪਾ ਨੇ ਲੈ ਜਾਣਾ ਸੀ ਨਾਲ। ਉੱਧਰ ਲੈ ਆ ਲੈਣਾ।
ਹਾਏ ਮਾਂ, ਹਾਏ, ਥੱਕ ਹੀ ਗਏ ਆ, ਲੰਮੇ ਪੈ ਜਾਈਏ ਘੜੀ। ਹਾਏ।
ਕੀ ਗੱਲ ਹੋ ਗਈ, ਲੰਮੇ ਪਈਆਂ ਬੜਾ?
ਹਾਏ ਹਾਏ, ਲੰਮੇ ਕੀ ਪੈਣਾ, ਥੱਕ ਹੀ ਗਈ ਆ, ਸਰੀਰ ਹੀ ਨਹੀਂ ਹਿੱਲਣ ਡਿਆ।
ਥੱਕ ਕਿੱਦਾਂ ਗਈ? ਸਾਰੀ ਦਿਹਾੜੀ ਤੇ ਵਿਹਲੀ ਰਹਿੰਦੀ।
ਥੱਕਣਾ ਕੀ ਆ, ਏਦਾਂ ਹੀ ਫੇਰੇ ਮਾਰ ਮਾਰ ਥੱਕ ਜੀਦਾ, ਕਦੀ ਇੱਧਰ ਕਦੀ ਉੱਧਰ। ਸਿਆਣਾ ਸਰੀਰ ਹੋਇਆ ਵਾ ਹੁਣ, ਕਿਹੜਾ ਅਸੀਂ ਕੁੜੀਆਂ ਚਿੜੀਆਂ ਵਾ।
ਸੁਖਵਿੰਦਰ ਚਲ ਗਈ ਹੈ?
ਚੱਲ ਗਏ।
ਕਿਹਦੇ ਨਾਲ ਗਈ, ਸੋਨੂੰ ਨਾ?
ਨਹੀਂ, ਉਹਦਾ ਭਰਾ ਆਇਆ ਸੀ।
ਅੱਛਾ, ਉਹ ਬੈਠਾ ਨਹੀਂ, ਮਿਲ ਕੇ ਵੀ ਨਹੀਂ ਗਿਆ ਉਹ?
ਉਹ 5 ਮਿੰਟ ਹੀ ਬੈਠਾ, ਉਹਨੇ ਚਾਹ ਵੀ ਨਹੀਂ ਪੀਤੀ। ਬਥੇਰਾ ਜ਼ੋਰ ਲਾਇਆ ਵੀ ਚਾਹ ਪੀ ਕੇ ਜਾਈਂ। ਨਹੀਂ ਨਹੀਂ ਮਾਸੀ ਜੀ, ਨਹੀਂ ਨਹੀਂ।
ਆਖਣਾ ਸੀ ਉਹਨੂੰ ਰੋਟੀ ਪਾਣੀ ਖਾ ਕੇ ਚੱਲ ਜਾਂਦਾ ਕਿ ਆਰਾਮ ਨਾਲ ਠਹਿਰ ਕੇ ਚੱਲ ਜਾਂਦਾ।
ਮੈਂ ਤਾਂ ਜ਼ੋਰ ਬਥੇਰਾ ਲਾਇਆ ਸੀ, ਨਹੀਂ ਮੰਨਿਆ ਫਿਰ।
ਉਹ ਕਿੰਨੇ ਕੁ ਦਿਨ ਰਹਿਣਾ ਉਹਨੇ?
ਮੈਂ ਆਖਿਆ ਸੀ, ਮੈਂ ਕਿਹਾ ਵੀਰ ਜਿਸ ਤਰ੍ਹਾਂ ਲੈ ਕੇ ਚੱਲਿਆ ਵਾਂ, 2-3 ਦਿਨਾਂ ਨੂੰ ਛੱਡ ਜੀ, ਸਾਡੇ ਘਰ ਦਾ ਨਹੀਂ ਚੱਲਦਾ, ਫਿਰ ਮੁਸ਼ਕਲ ਹੋ ਜਾਂਦਾ ਕੰਮ। ਆਂਦਾ ਤਾਂ ਹੈ ਸੀ, ਮੈਂ ਛੱਡ ਜਾਂਗਾ ਮਾਸੀ ਜੀ ਇਹ।
ਅੱਛਾ।
ਵੇਖੋ ਹੁਣ ਕਿੱਦਣ ਆਉਂਦੀ ਆ, 2-3 ਦਿਨਾਂ ਨੂੰ ਆ ਹੀ ਜਾਏਗੀ।
ਚਲੋ ਆ ਹੀ ਜਾਣਾ ਉਹਨੇ ਵੀ, ਉਹ ਤਾਂ ਕੋਈ ਗੱਲ ਨਹੀਂ। ਚਲੋ ਚੱਲ ਗਈ 2-4 ਦਿਨ, ਚਲੋ ਜਾਣਾ ਹੀ ਪੈਂਦਾ, ਭੈਣ ਭਰਾ ਨੂੰ ਮਿਲਣਾ ਹੀ ਪੈਂਦਾ ਹੈ। ਔਰ ਕੋਈ ਕਈ ਹੁੰਦੇ ਗੱਲਾਂ ਬਾਤਾਂ ਕਰਦੇ, ਆਪਣੀ ਮਾਂ ਨੂੰ ਮਿਲਣਾ ਉਹਨੇ, ਭੈਣ ਭਰਾ ਵੀ ਹੈਗੇ ਆ। ਹੋਰ ਉਹ ਦੋ ਚਾਰ ਦਿਨ ਕੰਮ ਕਰ ਲੈਂਗੇ, ਕੁਛ ਨਹੀਂ ਹੋ ਚੱਲਿਆ ਉਹਨੇ।
ਹੋਰ ਹੁਣ ਕੀ
ਹਾਂ, ਬਾਕੀ ਠੀਕ।
ਤੇ ਕਰਨੀ ਡਈ ਆ।
ਆਹੋ, ਕਿ ਕੋਈ ਗੱਲ ਨਹੀਂ।
ਕਰਾਂਗੀ ਹੁਣ, ਤੁਹਾਨੂੰ ਰੋਟੀ ਤੇ ਖਵਾਲਾਂਗੀ ਨਾ ਬਣਾ ਕੇ।
ਆਹੋ, ਘਰਾਂ ਦੇ ਕੰਮ ਇੱਦਾਂ ਹੀ ਚੱਲਦੇ ਆ ਕਿ ਸਾਰੇ ਵੰਡ ਕੇ ਚੱਲਦੇ ਰਹੇ, ਇੱਕ ਦੋ ਦਿਨ ਕਰਨੇ ਪੈਂਦੇ ਕੰਮ ਸਾਰਿਆਂ ਨੂੰ। ਕਰਦੇ ਐਂ ਨਹੀਂ ਕਰਦੇ, ਸਾਰੀ ਦਿਹਾੜੀ ਪੱਠੇ ਪਾਉਂਦੇ ਰਹਿੰਦੇ, ਨਾਲ ਬਾਹਰ ਪੈਲੀ ਵੱਲ ਫੇਰਾ ਮਾਰਨਾ ਪੈਂਦਾ।
ਤੁਸੀਂ ਤੇ ਜਾਣ ਕੇ ਨਹੀਂ ਆਂਦੇ ਸੋਨੂ ਨੂੰ। ਸੋਨੂ ਵਿਹਲਾ ਰਹਿੰਦਾ ਸਾਰੀ ਦਿਹਾੜੀ, ਜਨਾਨੀਆਂ 'ਚ ਇੰਟਰਸਟ ਲੈਂਦਾ ਰਹਿੰਦਾ ਗੱਲਾਂ ਦਾ।
ਨਹੀਂ ਜਨਾਨੀ ਤੋਂ ਕਾਹਦਾ ਇੰਟਰਸਟ? ਆਖਿਆ ਮੈਂ ਉਹਨੂੰ, ਮੈਂ ਕਿਹਾ ਘੰਟੇ ਦੋ ਤੋਂ ਆਇਆ ਕਰ ਉੱਥੇ ਪੈਲੀ ਵੱਲ, ਮੈਂ ਫੇਰਾ ਮਾਰਿਆ ਕਰ ਬੰਬੀ ਵੱਲ, ਮੋਟਰ ਵੱਲ ਆਪਣੀ।
ਉਹਨੂੰ ਤਾਂ ਸਾਰਿਆਂ ਨਾਲੋਂ ਵੱਧ ਹੁਣ ਇਹ ਆ, ਹਾਏ ਭਾਬੀ ਚਲ ਗਈ, ਭਾਬੀ ਚਲ ਗਈ। ਮੈਂ ਕਿਹਾ ਤੂੰ ਵੀ ਨਾਲ ਹੀ ਚੱਲ ਜਾਣਾ ਸੀ ਭਾਬੀ ਦੇ।
ਭਾਬੀ ਦਾ ਬੜਾ ਹੇਜਲਾ ਹੈ।
ਬੜਾ ਹੀ ਹੇਜਲਾ, ਬੜਾ ਉਹਦਾ ਕਰਦਾ ਵਾ ਵੀ ਤੁਸੀਂ ਭਾਬੀ ਨੂੰ ਕੰਮ ਡਾਹ ਸਕਦੀਆਂ।
ਚਲੋ ਇਹ ਗੱਲ ਤਾਂ ਠੀਕ ਆਂਦਾ ਉਹ ਵੀ, ਇਹ ਗੱਲ ਨਾਲ ਮੈਂ ਵੀ ਸਹਿਮਤ ਹਾਂ, ਕੋਈ ਗੱਲ ਨਹੀਂ ਹੈ ਨਾ।
ਚਲੋ ਠੀਕ ਆ ਫਿਰ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਕਰੀ ਜਾਓ, ਮੈਂ ਤਾਂ ਹੁਣ ਪਕਾ ਕੇ ਦਵਾਂਗੀ।
ਹਾਂ, ਚਲ ਪਕਾ ਕੇ ਦੇ, ਕੋਈ ਗੱਲ ਨਹੀਂ, ਪਕਾਉਣੀਆਂ ਪੈਂਦੀਆਂ ਘਰਾਂ ਵਿੱਚ ਵੀ, ਸਾਰੇ ਪਕਾਉਂਦੇ ਆ।
ਹਾਏ ਤੇ ਪਕਾਉਣੀਆਂ ਪੈਂਦੀਆਂ, ਅੱਗੇ ਨਹੀਂ ਪਕਾਉਂਦੇ ਹੁੰਦੇ? ਅੱਗੇ ਵੀ ਪਕਾ ਕੇ ਦਿੰਦੇ ਸੀ।
ਚੱਲ ਹੁਣ ਤਾਂ ਮੰਜੇ ਤੇ ਖਾਂਦੀ ਰਹੀਆਂ, ਹੁਣ ਤਾਂ ਕੁੜੀਆਂ ਕਰ ਲੈਂਦੀਆਂ ਸੀ ਕੰਮ ਵਿਚਾਰੀਆਂ।
ਕੁੜੀਆਂ ਕਰ ਲੈਂਦੀਆਂ ਸੀ, ਜਾਣ ਹੀ ਦੇ ਤੂੰ, ਕੁੜੀਆਂ ਕਿੰਨਾ ਕੁ ਕੰਮ ਕਰ ਲੈਂਦੀਆਂ ਵਾ। ਸਿਰ ਖਪਾਈ ਮੈਨੂੰ ਹੀ ਕਰਨੀ ਪੈਂਦੀ ਹੈ, ਫਿਰ ਕੁੜੀਆਂ ਕੰਮ ਕਰਦੀਆਂ, ਉਸ ਤਰ੍ਹਾਂ ਨਹੀਂ ਕਰਦੀਆਂ। ਤੁਸੀਂ ਤੇ ਰਹਿੰਦੇ ਬਾਹਰ ਸਰਦੇ, ਤੁਹਾਨੂੰ ਕੀ ਪਤਾ ਘਰ ਕੀ ਬਣਦਾ ਕੀ ਨਹੀਂ।
ਤੂੰ ਵੀ
ਮੈਂ ਕਦੀ ਤੁਹਾਨੂੰ ਦੱਸਿਆ ਨਹੀਂ ਵੀ ਤੁਸੀਂ ਮੇਰੀ ਕਦੀ ਸੁਣਨੀ ਨਹੀਂ, ਸਾਰੀ ਉਮਰ ਤੁਸੀਂ ਮੇਰੀ ਤੇ ਸੁਣੀ ਨਹੀਂ। ਜਿਹੜਾ ਤੁਹਾਡੇ ਕੰਨ ਭਰਦੇ ਤੁਸੀਂ ਉਹਦੀਆਂ ਸੁਣਦੇ ਹੋ।
ਸੁਣੀ ਕਿਉਂ ਨਹੀਂ? ਤੇਰੀ ਨਹੀਂ ਸੁਣੀ ਤਾਂ ਹੋਰ ਕਿਹਦੀ ਸਾਰੀ ਦਿਹਾੜੀ ਤੇ ਤੇਰੀ ਗੱਲਾਂ ਸੁਣਦਾ ਰਹਿੰਦਾ ਮੈਂ।
ਸੁਣਦੇ ਰਹਿੰਦਾ ਕਿ ਫੇਰ ਕਿਹੜਾ,
ਕਦੀ ਆਹ ਹੋ ਗਿਆ, ਕਦੀ ਫਲਾਣਾ ਹੋ ਗਿਆ, ਕਦੀ ਉਹ ਹੋ ਗਿਆ।
ਤੇ ਫੇਰ ਕਿਹੜਾ ਅਸਰ ਕਰਦੇ ਜੇ?
ਅਸਰ ਤਾਂ ਪੂਰਾ ਕਰਨੇ, ਤੂੰ ਵੀ ਕਰਿਆ ਕਰਨਾ ਥੋੜ੍ਹਾ ਜਿਹਾ ਅਸਰ।
ਕੀ?
ਐਵੇਂ ਨਹੀਂ ਨਾ ਕਾਹਲੇ ਪਈਦਾ ਹੋਈਦਾ ਯਕਦਮ, ਗੱਲ ਹੌਸਲੇ ਨਾਲ ਕਰੀਦੀ ਹੋਈਦੀ। ਥੋੜ੍ਹਾ ਹੌਸਲਾ ਵੀ ਰੱਖਣਾ ਚਾਹੀਦਾ ਆ। ਬੰਦਾ ਘਰ ਵਿੱਚ ਆ, ਸਾਰਾ ਪਰਿਵਾਰ ਆ, ਤਾਂ ਹੌਸਲੇ ਨਾਲ ਗੱਲਾਂ ਕਰੋ, ਆਰਾਮ ਨਾਲ ਬਹਿ ਕੇ ਗੱਲਬਾਤ ਕਰੀਦੀ।
ਚਲ ਠੀਕ ਹੈ, ਹੁਣ ਫਿਰ ਚਲ ਗਈ ਤੇ ਰਹਿਣ ਦੋ, ਹੁਣ 4 ਦਿਨ ਰਹੇਗੀ ਤੇ ਆਪੇ ਆ ਜਾਏਗੀ।
ਹਾਂ,
ਉੱਥੇ ਕਿਹੜਾ ਜੀ ਲੱਗਣਾ ਵਾ? ਜੋ ਇੱਥੇ ਪਰੌਂਠੇ ਮਿਲਦੇ ਉੱਥੇ ਨਹੀਂ ਮਿਲਣੇ। ਇੱਥੇ ਹੀ ਆਣ ਕੇ ਜੀ ਲੱਗਣਾ, ਉੱਥੇ ਨਹੀਂ ਲੱਗਣਾ ਉਹਦਾ। ਆਪਣੇ ਆਪ ਹੀ ਵੇਖੀ ਆਈ ਖੜੀ ਦੋਵਾਂ ਤਿੰਨਾਂ ਦਿਨਾਂ ਨੂੰ।
ਉਹ ਇੱਥੇ ਕਿਉਂ ਨਹੀਂ ਲੱਗਣਾ? ਉੱਥੇ ਵੀ ਲੱਗਣਾ ਕਿਉਂ ਨਹੀਂ ਲੱਗਦਾ?
ਨਾ ਨਾ, ਉੱਥੇ ਬੜਾ ਖਾਣ ਨੂੰ ਘਰ ਉਹਨਾਂ ਦਾ ਲਵੇੜਾ ਨਹੀਂ ਕਿਤੇ ਦੁੱਧ ਦਾ ਘੁੱਟ ਨਹੀਂ ਆ। ਉੱਥੇ ਮੁੱਲ ਲੈ ਕੇ ਦੁੱਧ ਤੇ ਚਾਹ ਬਣਾਉਂਦੀਆਂ, ਕਾਲੀ ਅੰਦਰੀ ਚਾਹ ਬਣਾ ਕੇ ਪੀ ਲੈਂਦੀਆਂ ਵਾ। ਇੱਥੇ ਦੁੱਧ 'ਚ ਪੱਤੀ ਪਾ ਪਾ ਕੇ ਪੀਂਦੀ ਆ।
ਚਲੋ ਚਲੋ, ਕੋਈ ਨਾ ਕੋਈ ਤਾਂ ਵਿਚਾਰੇ ਖਾ ਖਾ ਕੇ ਹੀ ਆਏਗੀ, ਕਰਦੇ ਹੀ ਆ ਨਾ ਕੋਈ ਨਾ ਕੋਈ।
ਚਲੋ ਠੀਕ ਆ, ਕਰਦੇ।
ਤੂੰ ਵੀ ਨਾ ਇੰਨੀ ਵਧਾ ਚੜਾ ਕੇ ਗੱਲ ਕਰਿਆ ਕਰ, ਆਪਣੇ ਹਿਸਾਬ ਨਾਲ ਗੱਲ ਕਰੀਦੀ ਹੁੰਦੀ ਹੈ, ਕੋਈ ਗੱਲ ਨਹੀਂ ਹੈ ਨਾ। ਐਵੇਂ ਜ਼ਿਆਦਾ ਗੱਲਾਂ ਵੀ ਨਹੀਂ ਕਰੀਦੀ ਹੁੰਦੀ।
ਨਹੀਂ, ਮੈਨੂੰ ਕੀ ਲੋੜ ਆ ਕਰਨ ਦੀ ਗੱਲਾਂ।
ਹਾਂ, ਬਸ ਫਿਰ ਆਪਣੇ ਹਿਸਾਬ ਨਾਲ ਰਹੋ ਅਤੇ ਹਿਸਾਬ ਨਾਲ ਗੱਲਾਂ ਕਰੋ, ਕੁੜੀਆਂ ਨੂੰ ਆਪਣੇ ਥਾਂ ਨਾਲ ਰੱਖੋ ਬਸ।
ਤੁਸੀਂ ਕਿੱਥੇ ਗਏ ਰੱਖਣ ਵਾਲੇ?
ਮੈਂ ਤਾਂ ਬਾਹਰ ਰਹਿੰਦਾ ਸਾਰੀ ਦਿਹਾੜੀ।
ਤੁਸੀਂ ਬਾਹਰ ਹੀ ਰਿਓ, ਘਰ ਨਾ ਵੇਖਿਓ ਆ ਕੇ।
ਹਾਂ, ਇਹ ਤਾਂ ਤੁਹਾਡਾ ਫਰਜ਼ ਹੁੰਦਾ ਹੈ ਜਨਾਨੀਆਂ ਦਾ।
ਹਾਂ, ਸਾਡਾ ਫਰਜ਼ ਤਾਂ ਤੁਸੀਂ ਫਿਰ ਮੇਰਾ ਕਸੂਰ ਕੱਢੀ ਜਾਂਦੇ ਹੋ। ਮੈਂ ਤੁਹਾਨੂੰ ਕੁਝ ਦੱਸਾਂ ਤਾਂ ਤੁਸੀਂ ਮੇਰਾ ਕਸੂਰ ਕੱਢਦੇ ਹੋ। ਤੁਸੀਂ ਉਹਨਾਂ ਨੂੰ ਤਾਂ ਕੁਛ ਕਹਿੰਦੇ ਨਹੀਂ, ਬਿਠਾ ਕੇ ਵੀ ਜਾਂ ਕੁੜੀ ਉਹ
ਮੈਂ ਕਹਿੰਦਾ ਕਿ ਉਹਨੇ ਮੈਂ ਆਖਿਆ ਨਹੀਂ ਉਦੋਂ ਕੁੜੀ ਨੂੰ ਸਮਝਾਇਆ ਮੈਂ
ਸਮਝਾਇਆ ਏ ਤੁਸੀਂ।
ਉਹਦੇ ਕੁੜੀ ਰਵਾ ਸੁੜੀ ਤੂੰ ਗੱਲਾਂ ਕਰ ਕਰਕੇ।
ਉਹ ਕੁੜੀ ਤੇ ਝੱਟ ਹੀ ਰੋ ਪੈਂਦੀ ਆ, ਉਹਦਾ ਤੇ ਪਤਾ ਨੀ ਘਰੇ ਦਰਿਆ ਬੱਧਾ ਅੱਖਾਂ ਨੂੰ, ਜਿਹੜਾ ਕਾ ਗੱਲ ਕਰੇ ਤਾਂ ਉਸ ਵੇਲੇ ਚੋਣ ਡਿਆ ਪੈਂਦਾ।
ਲੈ ਦਰਿਆ ਕਾ ਤਾਂ ਪੱਥਾ ਗੱਲਾਂ ਕੀਤੀਆਂ ਤਾਂ ਹੀ ਰੋਈ ਹੈ ਕਿ
ਮੈਂ ਤਾਂ ਕੁਛ ਨਹੀਂ ਆਖਿਆ ਉਹਨੂੰ।
ਨਹੀਂ ਆਖਿਆ ਐਵੇਂ ਰੋਣ ਡਿਆ ਵੀ ਆਪਣੇ ਕੋਲ।
ਲੈ ਹੁਣ ਮੈਂ ਰੋਣ ਡਿਆ ਪਾਂਗਾ ਤੇ ਇਹਦੇ ਵਿੱਚ ਤੁਸੀਂ ਮੈਨੂੰ ਕੀ ਆਖ ਲਿਆ? ਤੇ ਮੈਂ ਰੋਣ ਡਿਆ ਪਾਂਗਾ ਤੇ ਫਿਰ ਤੁਸੀਂ ਆਖਣਾ ਵੀ ਹੁਣ ਤੂੰ ਉਸੇ ਵੇਲੇ ਇਹ ਵੀ ਰੋ ਪਈ ਆ।
ਹਾਂ, ਤੁਹਾਡੇ ਤੇ ਜਨਾਨੀਆਂ ਦੇ ਬਸ ਇਹੋ ਕੰਮ ਹੈ ਕਿ ਬਸ
ਚੱਲ ਚੰਗਾ।
ਜਦੋਂ ਆਖੋ ਤਾਂ ਬਸ ਮੂੰਹ ਬਣਾ ਕੇ ਬਹਿ ਜਾਣਾ, ਮੁੜ ਕੇ ਗੱਲਾਂ ਸੁਣਾਉਣੀਆਂ ਵੱਖਰੀਆਂ।
ਐਂ ਤੇ ਮੂੰਹ ਬਣਾਇਆ ਸਾਰੀ ਉਮਰ। ਜਦੋਂ ਤੇਰੀ ਮਾਂ ਜਿੰਦੀ ਹੁੰਦੀ ਸੀ ਉਦੋਂ ਕਿਸ ਤਰ੍ਹਾਂ ਮੇਰੇ ਨਾਲ ਕਰਦੀ ਹੁੰਦੀ ਸੀ। ਮੈਂ ਤਾਂ ਰੋਈ ਨਹੀਂ ਸੀ ਕਦੀ, ਤੇ ਨਾ ਮੈਂ ਘਰ ਛੱਡ ਕੇ ਗਈ ਸੀ ਵਾਂਢੇ ਵੀ ਮੈਂ ਵਾਂਢੇ ਚੱਲੀ। ਵਾਂਢੇ ਕਿੰਨਾ ਕੁ ਮੈਨੂੰ ਜਾਣ ਦਿੰਦੇ ਹੁੰਦੇ ਸੀ? 6 ਮਹੀਨੇ ਨਹੀਂ ਸੀ ਕਿਤੇ ਤੁਸੀਂ ਮੈਨੂੰ ਜਾਣ ਦਿੰਦੇ ਹੁੰਦੇ ਵਾਂਢੇ। ਮੇਰਾ ਮਾਂ ਪਿਓ ਹੈ ਨਹੀਂ ਸੀ ਉੱਥੇ।
ਜਾਂਦੀ ਕਿਉਂ ਨਹੀਂ? ਥੋੜ੍ਹਾ ਜਾਂਦੀ ਰਹੀ ਹੈ, ਮਹੀਨੇ ਜਾਂ ਤਿੰਨ ਚਾਰ ਫੇਰੇ ਤਾਂ ਮਾਰ ਆਉਣੀ ਇਹਨੂੰ।
ਜਾਂਦੀ ਰਹੀ। ਆਹੋ, ਤੁਸੀਂ ਨੌਕਰੀ ਤੇ ਗਏ ਤੇ ਮੈਂ ਚਾਰ ਫੇਰੇ ਮਾਰ ਆਉਂਦੀ ਹਾਂ।
ਅੱਗੇ ਨਹੀਂ ਜਾਂਦੀ ਰਹੀ?
ਸਰਦੇ ਤੁਹਾਡਾ ਇੱਥੇ ਗੋਹਾ ਸੁੱਟਦੇ, ਮੇਰੇ ਹੱਥਾਂ 'ਚ ਤੁਹਾਡਾ ਗੋਹਾ ਨਹੀਂ ਨਿਕਲਿਆ ਤੇ ਜਾ ਚੱਲ ਮੈਂ ਪਤਾ ਨਹੀਂ ਕਿੱਥੇ ਜਾਂਦੀ ਹਾਂ।
ਮਾਂ ਤੇਰੀ ਫੋਨ ਕਰਦੀ ਰਹੀ, ਉਸੇ ਭੱਜ ਜਾਂਦੀ ਰਹੀ ਤੂੰ।
ਮਾਂ ਮੇਰੀ ਫੋਨ ਕਰ।
ਤੂੰ ਆ ਚੱਲੀਏ, ਠੀਕ ਨਹੀਂ ਗੀ, ਮੈਂ ਚੱਲੀ ਹਾਂ, 2 ਦਿਨ ਰਹਿਣਾ, 3 ਦਿਨ ਰਹਿਣਾ।
ਚੱਲ ਚੰਗਾ, ਉਹ ਵੀ ਹੁਣ ਮੇਰੇ ਨਾਲ ਮਾੜੀ ਵੱਟ ਬੰਦ ਸੀ ਤਾਂ ਮੈਨੂੰ ਉਹਦਾ ਉਹਨਾਂ ਦੇ ਹੁੰਦੇ ਆਖਿਆ ਕਰੋ, ਉਹ ਸਗੋਂ ਮੇਰੇ ਵਿੱਚੋਂ ਦੀ ਗੱਲਾਂ ਕੱਢਣ।
ਉਹਨਾਂ ਨੇ ਨਿਕਲਦੀ ਇਹ ਰਿਸ਼ਤਾ ਹੀ ਇਹੋ ਜਿਹਾ ਕੁਦਰਤੀ ਮਹਾਰਾਜ ਨੇ ਲਿਖਿਆ। ਇਹ ਸੱਸ ਨੂੰ ਦੀ ਕਦੀ ਬਣੀ ਹੈ? ਇਹ ਕੋਈ ਸੱਸ ਹੁੰਦੀ ਸੋਚ ਇੱਕ
ਚੱਲ ਸਹੁਰੇ ਦੀ ਤੇ ਬਣਦੀ ਹੈ ਨਾ।
ਆ ਤਾਂ ਬਣਾਉਣੀ ਪੈਂਦੀ ਹੈ ਕਿ ਆਪਣਾ ਕੰਟਰੋਲ ਕਰਨਾ ਪੈਂਦਾ ਆਪਣੇ ਦਿਮਾਗ ਨੂੰ ਗੱਲਾਂ ਕਰਦਿਆਂ ਵੀ।
ਚੱਲ ਤੁਸੀਂ ਬਿਠਾ ਲਓ।
ਗੱਲ ਕਿੱਦਾਂ ਕਰਨੀ, ਕਿੱਦਾਂ ਨਹੀਂ ਕਰਨੀ ਨਿਆਣਿਆਂ ਨੂੰ।
ਚੰਗਾ।
ਤੂੰ ਵੀ ਆਪਣੇ ਹਿਸਾਬ ਨਾਲ ਰਿਹਾ ਕਰੋ, ਦਿਮਾਗ ਆਪਣਾ ਕਰਿਆ ਕਰ, ਦਿਮਾਗ ਠੀਕ ਠਾਕ ਰੱਖਿਆ ਕਰ।
ਮੇਰਾ ਖਰਾਬ ਹੋਇਆ?
ਹਿਸਾਬ ਨਾਲ ਮੈਨੂੰ ਜਾਣਦਾ ਹੀ ਹੈ।
ਅੱਛਾ।
ਜਿਹੜਾ ਰੌਲਾ ਪਾਉਂਦੀ, ਜਿਹੜੀਆਂ ਗੱਲਾਂ ਕਰਨੀ ਤੂੰ।
ਅੱਗੇ ਸਾਰੀ ਉਮਰ ਨਹੀਂ ਹੋਇਆ, ਹੁਣ ਹੋਇਆ।
ਹੋ ਜਾਂਦਾ ਇਹ ਉਮਰ 'ਚ ਬਦੋ ਬਦੀ ਹੋ ਜਾਂਦਾ ਸਾਰਿਆਂ ਦਾ।
ਅੱਛਾ।
ਇਹ ਉਮਰ ਹੀ ਇਹੋ ਜਿਹੀ ਹੁੰਦੀ ਹੈ।
ਤੇਰਾ ਨਹੀਂ ਹੋਇਆ, ਤੇਰੇ ਕਿਹੜੀ ਜਵਾਨੀ ਚੜੀ ਹੈ?
ਜਵਾਨੀ ਤਾਂ ਨਹੀਂ ਚੜੀ, ਲੇਕਿਨ ਤਾਂ ਵੀ ਮੈਂ ਕੰਟਰੋਲ ਰੱਖਿਆ ਨਾ ਆਪਣੇ ਆਪ 'ਚ।
ਹਾਂ। ਕੰਟਰੋਲ ਰੱਖਿਆ ਵਾ। ਤੁਸੀਂ ਆਖਣਾ ਨੀ ਕਿਸੇ ਨੂੰ ਕੰਮ।
ਆਖਣਾ ਕਿਉਂ ਨਹੀਂ ਗਾ? ਮੈਂ ਆਖਿਆ ਨਹੀਂ ਕੁੜੀਆਂ ਨੂੰ ਉਦੋਂ ਸਮਝਾਇਆ, ਉਹਨਾਂ ਦੇ ਵਿਚਾਰਾ ਕੋਈ ਗੱਲ ਨਹੀਂ, ਉਹ ਸਾਰਾ ਦਿਨ ਤਾਂ ਕੰਮ ਕਰਦੀ ਰਹਿੰਦੀਆਂ।
ਉਹਨਾਂ ਦੇ ਕੰਮ ਥੋੜੀ ਮੈਂ ਗੱਲ ਕਰਨ ਡਈ ਆ।
ਹਾਂ,
ਤੂੰ ਆਪਣਾ ਕਦੀ ਮੁੰਡੇ ਨੂੰ ਆਖਿਆ ਵੀ ਮੇਰੇ ਨਾਲ ਬਾਹਰ ਆ ਕੰਮ ਕਰ? ਤੂੰ ਆਖਣਾ ਨੀ, ਤੇਰੇ ਨਾਲ ਲੜਾਈ ਕਿਹੜੀ ਗੱਲ ਦੀ?
ਨਹੀਂ ਆਖਿਆ ਮੈਂ ਉਹਨੂੰ ਵੀ।
ਮੈਂ ਕੰਮ ਆਖਾਂਗੀ ਤੇ ਮੇਰੇ ਨਾਲ ਲੜਾਈ ਹੋਣੀ ਆ।
ਮੈਂ ਆਖਿਆ ਹੁਣ 2-4 ਘੰਟੇ ਬਾਹਰ ਆਇਆ ਕਰ ਮੋਟਰ ਤੇ, ਉੱਥੇ ਬੰਬੀ ਦੇ ਨਾਲੇ ਉਹ ਸਬਜ਼ੀ ਸੁਬਜ਼ੀ ਵੀ ਲਾਈ ਹੈ ਤੇ ਉੱਥੇ ਨਾਲੇ ਕੰਮ ਕਰਿਆ ਕਰੋ।
ਨਹੀਂ ਸਵਾਲ ਛੜਿਆ ਕਰ ਉਹਨੂੰ ਘਰੇ ਕੇ।
ਹਾਂ, ਨਹੀਂ ਘਰ ਕੋਲ ਨਾ, ਮੈਂ ਉਹਨੂੰ ਵੀ ਸਮਝਾਇਆ ਚੰਗੀ ਤਰ੍ਹਾਂ ਹੁਣ।
ਕਦੇ ਮੇਰੇ ਨਾਲ ਆਡਾ ਲਾ ਲਿਆ, ਕਦੇ ਕਿਸੇ ਨਾਲ ਲਾ ਲਿਆ।
ਹਾਂ, ਮੈਂ ਇੱਥੇ ਨਹੀਂ ਬਹਿਣਾ, ਬੁੱਢੀਆ ਲੱਗ ਗਿਆ, ਉਹ ਤਾਂ ਆਪਣਾ ਘਰ ਦਾ ਕੰਮ ਕੀਤਾ, ਬਾਹਰ ਆ ਕੇ ਵੇਖੋ, ਸਾਰੇ ਜੀ ਰਲ ਕੇ ਕੰਮ ਕਰੋ।
ਚੰਗਾ ਫਿਰ, ਤੇਰੇ ਨਾਲ ਵੀ ਮੱਥਾ ਮਾਰ ਲਿਆ ਮੈਂ ਹੁਣ।
ਹਾਂ, ਇਹ ਮਤਲਬ ਜਨਾਨੀ ਵਾਲੀ ਤਾਂ ਹੱਦ ਹੀ ਹੋ ਗਈ ਹੈ। ਜੋ ਗੱਲ ਸਮਝਾਓ, ਪੁੱਠੀ ਗੱਲ ਕਰਕੇ ਜਾਣਾ ਇਹਨੇ, ਕਦੀ ਚੱਜ ਦੀ ਗੱਲ ਕੀਤੀ ਨਹੀਂ ਇਹਨੇ।